ਤੁਸੀਂ ਸਾਰਿਆਂ ਨੇ ਪਹਿਲਾਂ ਇੱਕ ਨਾ ਵੀਡੀਓ ਵੇਖਿਓਗੇ ਜਿਹਦੇ ਵਿੱਚ ਸੰਗਰੇੜਾ ਪਿੰਡ ਦਾ ਨਾ ਸਰਪੰਚ ਆ ਜਿਹੜਾ ਬਹੁਤ ਗੰਦੀਆਂ ਜਾਤੀ ਨੂੰ ਲੈ ਕੇ ਕਾਲਾਂ ਕੱਢ ਰਿਹਾ ਸੀਗਾ ਤੇ ਉਹਦੇ ਵਿੱਚ ਸਿੰਘਾਂ ਨੇ ਐਕਸ਼ਨ ਲਿਆ ਤੇ ਤੁਸੀਂ ਵੇਖੋ ਸਾਰੀ ਵੀਡੀਓ ਐਂਡ ਤੱਕ ਪਹਿਲਾਂ ਤਾਂ ਤੁਸੀਂ ਉਹ ਸੁਣੋ ਵੀਡੀਓ ਜਿਹਦੇ ਵਿੱਚ ਉਹ ਕਾਲਾਂ ਕੱਢੀ ਜਾਂਦਾ ਸੀ ਉਹ ਆਡੀਓ ਸੁਣੋ ਤੇ ਉਸ ਤੋਂ ਬਾਅਦ ਵਿੱਚ ਵੇਖੋ ਕੀ ਐਕਸ਼ਨ ਲਿਆ ਸਿੰਘਾਂ ਨੇ ਇਸ ਸਬੰਧ ਵਿੱਚ ਇਹ ਗੱਲ ਕਹਦੇ ਇਹਨੂੰ ਚੰਗਾ ਆਹ ਤੈਨੂੰ ਕਹਿ ਤੂੰ ਹੀ ਝੂੜਾ ਐਂ ਮੈਂ ਵੀ ਝੂੜਾ ਤੂੰ ਕਹਿਂ ਜਾਟਰਾ ਬੱਗ ਲੈ ਝੂੜੇ ਨੂੰ ਝੂੜਾ ਗਏ ਮੈਂ ਦੱਸਾਂ ਜੁਬਾਨ ਨਾ ਮੈਂ ਕੁੰਡਿਆ ਵੀ ਜਿੱਥੇ ਭਜਨੇ ਭੱਜਲਾ ਪਿਓ ਦਾ ਪੁੱਤ ਤੇ ਮਾਰਾ ਕੁੱਤੀ ਦੇ ਪਿੱਟੋ ਬਾਹਰ ਆ ਹੁਣ ਕ ਤੂੰ ਆਂਦਾ ਨਹੀਂ ਤੈਨੂੰ ਤੇਰੇ ਚੁੜੇ ਹੀ ਨਹੀਂ ਨਾ ਮਮਾ ਤੁਸੀਂ ਜੱਟ ਤਖੜੇ ਰੋ ਕਿੱਡੇ ਕੇ ਤਖੜੇ ਰੋ ਕਿੱਡੇ ਬਾਹਰ ਆ ਪਿੱਟੋ ਕੁੱਤੀ ਦਾ ਕੋਣੀਆ ਨਾ ਭਰਨ ਦਿੱਤਾ ਵਾਹ ਤੇਰੇ ਮम्मा ਹੀ ਕਰੇ ਪਿਆਰ ਨਾਲ ਦੇ ਨਾਲ ਗੱਲ ਕਰਨੇ ਤੂੰ ਗੜੀ ਹੋਰ ਦਾਣੇ ਕਰਨੇ ਪਿਆਰ ਪਿਆਰ ਨਾਲ ਹੀ ਚੂੜੇ ਨੂੰ ਚੂੜਾ ਸਮਝ ਕੇ ਜੁੱਤੀ ਪੈਰ ਦੀ ਸਮਝ ਕੇ ਮੈਂ ਚੱਲਦਾ ਆਂ ਆਹ ਕਾਰ ਗੱਲ ਕਹਿੰਦਾ ਚੂੜੇ ਨੂੰ ਚੂੜਾ ਸਮਝ ਕੇ ਮੈਂ ਗੱਲ ਕਰਦਾ ਹੁੰਦਾ ਜਿਹੜਾ ਥੂੜਾ ਹੁੰਦਾ ਨਾ ਪੈਰ ਦੀ ਜੁੱਤੀ ਹੁੰਦਾ ਵਾ ਉਹ ਭਾਈ ਦਾ ਕੋਇਆ ਅਲੰਦਰ ਉਹ ਜੱਟ ਦੇ ਘਰ ਆਵੇ ਤੇ ਕੋਇਆ ਅਲੰਦਰ ਭਾਈ ਦਾ ਕੱਲ ਤੂੰ ਪਤਾ ਕੀ ਐ ਮੈਂ ਕਾਸ਼ ਨੂੰ ਬੈਠ ਜਾ ਕੇ ਵੇਖ ਲਈਂ ਪਿੰਡੋਂ ਬਾਹਰ ਸਿਆ ਉਹ ਹਣ ਕਿੱਧਰ ਆਉਂਦੇ ਜੇ ਤੇਰੀ ਨਿਕਲਾ ਇਹ ਪਿੰਡੋਂ ਬਾਹਰ ਤੇ ਦੇ ਮਾਲਾ ਗੇਟ ਤੋਂ ਬਾਹਰ ਤੇ ਨਿਕਲ ਝੂੜਾ ਪਤਾ ਕਿਹਨਾਂ ਝੂੜਾ ਆ ਝੂੜਾ ਪੈਰ ਦੀ ਜੁੱਤੀ ਕੋਹੇ ਚ ਭਾਉਣ ਵਾਲਾ ਝੂੜਾ ਹੁੰਦਾ ਹੀ ਕਿੱਥੇ ਵੇਖਣਾ ਈ ਦੱਸ ਬਾਹਰ ਆ ਉਹ ਝੂੜਿਆ ਤੇ ਵੇਖ ਇਹ ਜਦੋਂ ਮੈਂ ਉਹ ਉਹ ਵਾਲਾ ਕਹਿੰਦਾ ਨਹੀਂ ਨਹੀਂ ਚਲੋ ਕੋਣੀ ਥੋੜਾ ਪਿਛਲਾ ਹੋ ਜਾਂਦਾ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਪਿੰਡ ਸਾਰੰਗੜਾ ਦੇ ਜੋ ਸਰਪੰਚ ਨੇ ਸਾਡੇ ਮਜਬੀ ਸਿੱਖ ਸਮਾਜ ਨੂੰ ਜੋ ਮਾਰ ਅਸ਼ਦਾਵਲੀ ਬੋਲੀ ਉਹਦੇ ਸਬੰਧ ਦੇ ਵਿੱਚ ਸਾਰੇ ਜੀ ਆਹੀਂ ਫੌਜਾਂ ਇਕੱਠੀਆਂ ਹੋਈਆਂ ਵਾ ਤੇ ਲੋਪੋ ਕ ਥਾਣੇ ਦੇ ਅੱਗੇ ਧਰਨਾ ਲਾਇਆ ਸਾਰੇ ਭੈਣ ਭਰਾਵਾਂ ਨੂੰ ਬਾਅਦ ਚੜ ਕੇ ਬੇਨਤੀ ਸਾਰੇ ਨੇ ਪਹੁੰਚੋ ਇੱਥੇ ਦਿਖਾ ਦੇ ਸਾਰੇ ਜੀ ਇਹ ਸਾਰੇ ਇਸ ਮਸਲੇ ਵਿੱਚ ਅੱਜ ਆਪਾਂ ਸਾਰਾ ਰਸਤਾ ਜਾਮ ਕੀਤਾ ਹੋਇਆ ਜੋ ਕਿ ਗਤੀਵਿਧੀ ਤੁਸੀਂ ਦੇਖ ਹੀ ਰਹੇ ਹੋ ਸਰਪੰਚਾਂ ਲੋ ਗਲਤ ਸ਼ਬਦাবলী ਵਰਤੀ ਗਈ ਹੈ ਜਿਨੇ ਆਪਣਾ ਮਜਬੀ ਸਿੱਖ ਸਮਾਜ ਨੂੰ ਗਲਤ ਸ਼ਬਦ ਵਰਤੇ ਆ ਸੋ ਉਸ ਮਾਮਲੇ ਵਿੱਚ ਪਰਚਾ ਵੀ ਹੋ ਚੁੱਕਾ ਆ ਸੋ ਅੱਜ ਸਾਰੀਆਂ ਜਥੇਬੰਦੀਆਂ ਤਿਆਰ-ਬਰ ਤਿਆਰ ਹੋ ਔਰ ਜਿਹੜਾ ਲੋਪੋਗੇ ਨੇ ਲੋਪੋਗੇ ਰੋਡ ਸਾਰਾ ਬੰਦ ਕੀਤਾ ਹੋਇਆ ਜਿੰਨਾ ਤੱਕ ਫੜਕੇ ਨਹੀਂ ਦੇਉਂਦੇ ਤੁਸੀਂ ਇਹਨੂੰ ਬਖਸ਼ਿਆ ਨਹੀਂ ਜਾਊਗਾ ਜਿਹੜਾ ਦੋਸ਼ੀ ਆ ਨਾ ਜਦਾਂ ਕਿ ਇਹਨੂੰ ਸਜ਼ਾ ਨਾ ਮਿਲੀ ਅਹੀਂ ਇੱਥੇ ਬੈਠੇ ਰਹਾਂ ਪਰਨੇ ਤਈ ਜਾਣਾ ਆਪਾਂ ਕਦੇ ਨਹੀਂ ਗਾ ਠੀਕ ਹੈ ਨਾ ਐਵੇਂ ਸਿਰ ਤੇ ਕਫਨ ਬੰਨ ਕੇ ਆਇਆ ਠੀਕ ਹੈ ਨਾ ਇਹ ਜਿਹੜੇ ਦੋਸ਼ੀ ਆ ਸਾਡੇ ਮਜਬੂਸ ਇੱਕ ਸਮਾਜ ਨੂੰ ਇਹ ਅਮੀਜ ਵਿਖਾਉਣ ਦੀ ਕੋਸ਼ਿਸ਼ ਕਰਦੇ ਆ ਮਸਾਂਤ ਲੋਕ ਠੀਕ ਹੈ ਨਾ ਸਾਡੀਆਂ ਕਾੜ ਲੀਆਂ ਵੀਡੀਓ ਬਹੁਤ ਵੈਰ ਆ ਸਾਨੂੰ ਬਹੁਤ ਫੋਨ ਵੀ ਆਉਂਦੇ ਤਾਂ ਅਸੀਂ ਗੇਟ ਰਾਵੇ ਪਰ ਅਸੀਂ ਡਰਨ ਵਾਲੇ ਨਹੀਂ ਗਾ ਠੀਕ ਹੈ ਜਿੰਨੇ ਟੱਕਰਾਂ ਨੂੰ ਕੱਲੇ ਨਾਲ ਕੱਲਾ ਆ ਕੇ ਟੱਕਰ ਪੇ ਆ ਹੌਣ ਆਓ ਜਿੰਨੇ ਵਜਣਾ ਢੀਹ ਕੇ ਜਾ ਕੇ ਵਜੇ ਠੀਕ ਹੈ ਬੋਲੇ ਸੋਨੇ